ਪਹੁੰਚ ਕੇ ਗੱਲ ਕਰ ਲਈ, ਮੈਨੂੰ ਬਹੁਤ ਜ਼ਿਆਦਾ ਗੱਲ।
ਮਗਰਮੱਛ ਦੇ ਹੰਝੂ।
ਪਾਪਾ, ਰੋਇਓ ਨਾ ਰਾਜਾ, ਮੈਨੂੰ ਰੋਂਗੇ।
ਉਹ ਨੀ ਮਾਂ ਚੜਨ ਆਉਂਦਾ। ਕੁੱਟ ਕੇ ਜੱਫੀ ਪਾ ਲਾ, ਹੁਣ ਤਾਂ ਸੀਪੀ ਵੀ ਨਹੀਂ ਹੈਗਾ। ਪਾ ਲਾ ਕੁੱਟ ਕੇ।
ਤਵਾ ਲਾਊਗਾ ਓਏ। ਕੀ?
ਹੁਣ ਦੁਪਹਿਰ ਕੀੜੀ।
ਉੱਥੇ ਰੱਖ ਲੈ। ਇੱਧਰ ਜਗ੍ਹਾ ਪਈ ਆ ਪੈਰਾਂ 'ਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Gurleen Mehra vlogs ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ, ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ। ਹਾਂਜੀ, ਆਪਾਂ ਬਲੌਗ ਸ਼ੁਰੂ ਕਰਨ ਲੱਗੇ ਹਾਂ ਜੀ।
ਬਲੈਕ ਵਾਲਾ ਹੈ ਓਏ।
ਚੱਲ ਹੱਸ ਕੇ ਦਿਖਾ ਦੇ ਮੇਰਾ ਸੋਹਣਾ ਪੁੱਤ, ਹੱਸ ਕੇ ਦਿਖਾ ਦੇ। ਹਾਂ, ਨਹੀਂ ਸੁੰਨਾ ਲੱਗਦਾ, ਇੱਥੇ ਸਾਰੇ ਜਾਣੇ ਆ। ਚਲੋ ਚੱਲੀਏ, ਓਕੇ ਬਾਏ, ਟਾਟਾ ਨਬੂ, ਬਾਏ ਬਾਏ ਮੇਰੇ ਸੋਹਣੇ ਪੁੱਤ।
ਪਾਣੀ ਪਾ।
ਨਹੀਂ ਕਰਦੀ ਮੇਰੀ ਪੁੱਤ ਗੱਲ ਸੁਣ। ਬਸ ਹੁਣ ਤਾਂ ਅਸੀਂ ਛੇਤੀ ਆ ਜਾਣਾ, ਤਾਂ ਅਗਲੇ ਮਹੀਨੇ ਆ ਜਾਣਾ, ਦੀਵਾਲੀ ਦੁਸਹਿਰੇ ਆ ਕੇ, ਫਿਰ ਉਸ ਤੋਂ ਬਾਅਦ ਆਪਾਂ ਜਦੋਂ ਅਹ, ਦਸੰਬਰ ਦੀ ਛੁੱਟੀ ਹੋਣਗੇ ਉਦੋਂ, ਠੀਕ ਆ? ਹੁਣ ਹੱਸ ਕੇ ਦਿਖਾ ਦੇ ਮੇਰਾ ਸੋਹਣਾ ਪੁੱਤ।
ਹੱਸ ਕੇ ਡੈਡੀ ਨੂੰ ਹੱਸ।
ਉਹ ਦੇਖ ਲੈ ਬੇਲਾ ਵੀ ਕੀ ਝੂਠੀ ਹੁੰਦੀ ਆ, ਉਹ ਦੇਖੋ, ਖੁਸ਼ ਹੁੰਦੀ ਆ। ਚਲੋ।
ਵੀ ਜਾਓ ਆਪਦੇ ਘਰੇ।
ਬੈਲਾ ਕਿਵੇਂ ਲਿਟਦੀ ਆ।
ਵਾਲੇ ਤੇ ਜਾਣਾ।
ਬੈਲਾ ਪੂਛਾ ਪੂਛ ਏ ਏ ਓ ਲੇਟੀ।
ਨਹੀਂ ਫਿਰ ਉਹ ਫਿਰ ਦੀਵਾਲੀ ਦੁਸਹਿਰੇ ਨੂੰ ਨਹੀਂ ਆਉਣਾ ਤੁਸੀਂ?
ਉਹ ਫਿਰ ਸਵਾਦ ਜਾ ਯਾਰ ਖਰਾਬ ਹੋ ਜਾਂਦਾ ਫਿਰ ਐਵੇਂ ਸਵਾਦ।
ਦੀਵਾਲੀ ਤੇ ਫਿਰ
ਕਿੱਥੇ ਤਾਂ ਗੱਡੀ ਚ ਆ ਜਾਏ, ਗੱਡੀ ਛੱਡ ਦਾਂਗੇ।
ਉਹੀ ਤਾਂ ਹੈ, ਗੱਡੀ 'ਚ ਹੀ ਲੈ ਕੇ ਜਾਵਾਂਗੇ ਤੈਨੂੰ, ਗੱਡੀ 'ਚ ਹੀ ਛੱਡ ਕੇ ਜਾਵਾਂਗੇ, ਠੀਕ ਆ?
ਉਹ ਮੂੰਹ ਤਾਂ ਹੋਣਾ ਨਹੀਂ ਹੈਗਾ।
ਚਲੋ।
ਸੱਚੀ ਪਾਪਾ ਆ ਜਾਊਗਾ।
ਉਹ ਨਹੀਂ ਦੀਵਾਲੀ
ਕਿਵੇਂ ਲਿਟੀ ਜਾਂਦੀਆਂ ਨੇ।
ਦੀਵਾਲੀ ਨੂੰ ਅਸੀਂ ਤੈਨੂੰ
ਹੁਣ ਤਾਂ ਪਤਾ ਤਾਂ ਦੇਖਾ ਕਿੰਨੇ ਦਿਨਾਂ ਬਾਅਦ ਤਾਂ ਸਕੂਲ ਲੱਗ ਰਹੇ ਨੇ।
ਚਲੋ।
ਠੀਕ ਹੈ।
ਹੁਣ ਜੀ ਮਾਸੀ ਚੱਲੀ ਆ ਘਰੇ ਆਪਣੇ।
ਕਿਹਨੇ ਬੈਗ ਲੈ ਜਾ ਪੁੱਤ ਚੱਕ ਕੇ, ਆ ਬੈਗ ਲੈ ਜਾ ਪੁੱਤ।
ਮੈਂ ਕਿਹਾ ਜੇ ਪਿੰਡਾਂ 'ਚ ਵੀ ਆਏ ਹੁੰਦੇ ਫਿਰ ਕੋਈ ਦਿੱਕਤ ਨਹੀਂ।
ਆ ਦੇਖ ਹੈਨਾ ਵੈਨਾ ਕੀ ਕਰਦੀ ਹੈ ਜੀ।
ਸੱਚ ਬੁਰਕੀ ਪਈ ਸੀ ਉੱਥੇ ਪੈਰਾਂ 'ਚ ਚੱਕ ਲਈ, ਖਾਣੀ ਹੈ ਇਹਨੇ ਰੋਟੀ?
ਪਾ ਦੋ, ਪਾ ਦੋ, ਪਾ ਦੋ, ਚੱਲੀ।
ਜੇਬ ਚ ਪਾ ਲਈ।
ਉਹ ਉੱਥੇ ਵੀ ਗਿਰ ਹੋਣੀ ਆ ਨਾ।
ਉਹ ਮੈਂ ਡਸਟਬਿਨ ਚ ਕਾਹਨੂੰ ਪਾਉਣੀ ਬਾਹਰ।
ਮੱਛਰੇ ਹੰਝੂ। ਕੱਲ ਹੀ ਮੰਮੀ ਨਾਲ ਲੜ ਕੇ ਹਟਿਆ ਵਾ, ਹੁਣ ਰੋਈ ਜਾਂਦਾ ਕੀ ਮੈਂ ਮੰਮੀ ਕੋਲ ਰਹਿਣਾ।
ਉਹ ਲੈ ਕੇ ਜਿਹੜਾ ਮੁਰਗਾ ਖੰਗ ਜੇ ਕੀ ਕਹਿੰਦੇ ਹੁੰਦੇ ਆ?
ਕੀ ਕੁੱਕੜ ਖਾਂਗੀ। ਮਾਸੀ ਚੱਲੀ ਹੁਣ ਆਪਣੀ ਘਰੇ ਜੀ, ਮਾਸੜ ਲੈਣ ਆਇਆ ਮਾਸੀ ਨੂੰ ਤੇ ਆਪਾਂ ਗਊਸ਼ਾਲਾ ਤੋਂ ਆਏ ਆ, ਮੱਥਾ ਆਪਾਂ ਟੇਕ ਲਿਆ ਵਾ ਤੇ Gurleen ਨੇ ਜਿਹੜੀ ਮੇਰਾ ਟੌਪ ਪਾਇਆ ਸੀ ਉਹ ਵੀ ਲਾਤਾ। Did you like my top? ਹਾਂ।
ਨੋ ਜਗ੍ਹਾ ਚਾਹੀਦੀ ਇਹਨੂੰ ਯਾਰ। ਕੀ
ਇੱਕ ਹੀ ਬੂਟਾ ਬਹੁਤ ਹੈ, ਤੇ ਬੀਜ ਕਰ ਕਰਕੇ ਆਪੇ ਹੀ ਹੋ ਜਾਣਾ।
ਮਤਲਬ ਹਾਲੇ।
ਹਾਂ, ਬੂਟਾ ਵੀ ਕੱਲ ਆਂਟੀ ਦੇਖ ਗਈ ਆ।
ਮੀਂਹ ਆਊਗਾ।
ਕਿੰਨੇ ਸੋਹਣੇ ਲੱਗਦੇ ਨਾ।
ਆ ਲੈ ਕੇ ਚੱਲਦੇ ਪ੍ਰੀਤ, ਉਹ ਆ ਲੈ ਕੇ ਚੱਲਦੇ ਉਹ।
ਉਹ ਲੈ ਜਾਓ।
ਦੇ ਦੇ ਪਨੀਰ।
ਹਾਂ ਵਾਲੀ ਪਨੀਰੀ ਪੱਟਣੀ ਆ।
ਆ ਪੱਟ ਲਾ। ਇਹ ਜੀ ਨੱਬੂ ਉਹਨਾਂ ਨੇ ਲੈ ਕੇ ਜਾਣੇ ਘਰੇ। ਮਾਸੀ ਕਹਿੰਦੀ ਸੋਹਣੇ ਆ ਬੂਟੇ ਵਾਈਟ ਪਿੰਕ ਫੁੱਲਾਂ ਵਾਲੇ, ਤੇ ਹੁਣ ਮਾਸੀ ਘਰੇ ਲੈ ਕੇ ਚੱਲੀ ਆ। ਨਵੂ ਪੱਟ ਕੇ ਦੂਗਾ ਦੀ ਮੰਮਾ ਨੂੰ, ਪਰ ਵੱਡੇ ਵੱਡੇ ਪੱਟ ਨਾ, ਇਹਦੇ ਉੱਤੇ ਕਿੰਨੇ ਲੱਗੇ ਆ। ਮੰਮੀ ਨੇ ਇੱਕ ਬੂਟਾ ਲਾਇਆ ਸੀ, ਦੇਖੋ ਇਹਦੇ ਤਾਂ ਕਿੰਨੇ ਹੀ ਹੋ ਗਏ।
ਇੱਕ ਅੱਧੇ ਬਹੁਤ ਆ ਪੁੱਤ।
ਨਹੀਂ ਸੁੱਕਦੇ।
ਚੰਗਾ।
ਠੀਕ ਆ।
ਦਸ ਕੁ ਮਿੰਟ।
ਡੀਐਸ ਲੈ ਲਈ?
ਹਾਂ, ਉਹ ਲੈ ਲਈ। ਤੈਨੂੰ ਫੋਨ ਦੇ ਦਿਆ ਕਰੀ, ਪਤਾ ਕਿ ਉਹ ਤਾਂ ਲੈ ਚੱਲੀ, ਫਿਰ ਇਹਨੇ ਪੜ੍ਹਨਾ ਨਹੀਂ। ਫੋਨ ਤਾਂ ਪੰਜ ਦਸ ਮਿੰਟ ਦੇਤਾ ਉਹਨੂੰ, ਠੀਕ ਹੈ ਬਸ।
ਫਿਰ ਮਾਸੀ ਇਹ ਹੌਲੇ ਕਿ ਦਿਨ ਫੋਨ ਲਾ ਲੈਂਦਾ।
ਪਰ ਮੰਮੀ, ਬਸ ਇੱਕ ਜ਼ਿਆਦਾ
ਬਸ ਬਾਹਲਾ ਟਾਈਮ ਨਹੀਂ ਗੱਲ ਕਰੇਗਾ ਨਹੀਂ, ਫਿਰ ਪੜ੍ਹਨ 'ਚ ਵੀ ਧਿਆਨ ਰੱਖਣਾ ਚ।
ਮੈਨੂੰ ਪਹੁੰਚ ਕੇ ਗੱਲ ਕਰਨੀ, ਮੈਨੂੰ ਬਹੁਤ ਜ਼ਿਆਦਾ ਕਰ।
ਮਗਰਮੱਛ ਦੇ ਹੰਝੂ।
ਪਾਪਾ, ਰੋਇਓ ਨਾ ਰਾਜਾ, ਮੈਨੂੰ ਰੋਉਂਗੇ।
ਉਹ ਨੀ ਮਾਂ ਡਰਾਉਂਦਾ। ਕੁੱਟ ਕੇ ਜੱਫੀ ਪਾ ਲਾ, ਹੁਣ ਤਾਂ ਸੀਪੀ ਵੀ ਨਹੀਂ ਹੈਗਾ। ਪਾ ਲਾ ਕੁੱਟ ਕੇ।
ਤਵਾ ਲਾਊਗਾ ਓਏ। ਕੀ?
ਹੁਣ ਦੁਪਹਿਰ ਕੀੜੀ।
ਉੱਥੇ ਰੱਖ ਲੈ। ਇੱਧਰ ਜਗ੍ਹਾ ਪਈ ਆ ਪੈਰਾਂ 'ਚ।
ਡਰ ਗਈ ਮੱਕੜੀ ਸੀਗੀ।
ਮੱਕੜੀ ਕਿੱਥੇ ਆ?
ਥੱਲੇ ਜੜ ਤੇ ਸਾਰੀਆਂ।
ਹਾਂ, ਬਸ ਕੋਈ ਨੀ।
ਭੈਣ ਨੂੰ ਤਾਂ ਮਿਲਿਆ ਨਹੀਂ ਗਾ। ਭੈਣ ਦੰਦ ਕੱਢੀ ਜਾਂਦੀ।
ਭੈਣ ਨੂੰ ਤਾਂ ਐਂ ਪਰੇ ਕਰਕੇ।
ਭੈਣ ਦੰਦ ਕੱਢੀ ਜਾਂਦੀ।
ਨਾਲ ਨਾ ਲੱਗ ਜੇ, ਨਾਲ ਨਾ ਲੱਗ ਜੇ।
ਓਕੇ, ਆਲ ਦਾ ਬੈਸਟ, ਵਧੀਆ ਜਾਇਓ।
ਹਾਂ ਹਾਂ ਮੈਂ ਜਾ ਕੇ ਫੋਨ ਕਰੂੰਗੀ। Okay, bye.
ਰੋਈ ਨਾ, ਮੈਂ ਰੋਣਾ ਕਰ ਜਾਣ ਲੱਗੇ ਰੋਂਦੇ ਨਹੀਂ।
ਹੁਣ ਅਗਲੇ ਮਹੀਨੇ ਤਾਂ ਆ ਜਾਣਾ ਵਾ।
ਅੱਜ ਨਹੀਂ ਭੱਜਦਾ, ਨਹੀਂ ਮੈਂ ਭੱਜਦਾ।
ਹੈ ਨਾ, ਬਾਏ ਕਰ ਦੇ ਤੂੰ ਵੀ। ਬੈਲ ਆਪਣੀ ਅੰਦਰ ਤਾੜੀ ਹੋਈ ਹੈ ਜੀ। ਜਾਂਦੀ ਵਾਰ ਦੀ ਮੱਥੇ ਦੇ ਕਿਸ। ਕਹਿੰਦਾ ਅੱਜ ਮੈਂ ਭੱਜਦਾ ਭੁੱਜਦਾ ਨਹੀਂਗਾ, ਪਿਛਲੀ ਵਾਰ ਭੱਜ ਗਿਆ ਸੀਗਾ।
ਮੰਮਾ, ਬਾਏ।
ਕੋਈ ਨਾ, ਰੋਣਾ ਕਿਉਂ?
ਕੋਈ ਨਾ, ਆ ਜਾ, ਆ ਜਾ।
ਨਾ ਤੇ ਤੇਰੀ ਮਾਂ ਹੁਣ ਆਹ ਵਾ, ਇਹਨੂੰ ਜੱਫੀ ਪਾ ਲਾ।
ਆ ਜਾ, ਚੱਲ ਆ ਜਾ।
ਚਲੋ ਜੀ, ਹੁਣ ਆਪਾਂ ਲੈਨੇ ਆ ਅਲਵਿਦਾ।
ਨਵਜੋਤ ਨੂੰ ਇੱਥੇ ਛੱਡ ਕੇ ਜਾਣਾ ਵੀ ਮੇਰੀ ਵੀ ਮਜਬੂਰੀ ਆ ਨਾ, ਤੁਹਾਨੂੰ ਵੀ ਪਤਾ ਨਹੀਂ ਮੇਰਾ ਵੀ ਕਿਹੜਾ ਦਿਲ ਕਰਦਾ ਸੀ ਜੀ।
ਲੈ ਦੇਖਦਾ, ਕੱਚੇ ਕੱਚੇ ਜਿਹੇ ਨੇ।
ਵੀਹ ਰੁਪਏ ਪਾਈ ਆ।
ਇਹ ਕਰ ਦੇ।
ਆ ਕੀ ਆ, ਕਿਵੇਂ ਲਗਾਇਆ ਆਪਾਂ?
ਇਹਦਾ ਸੱਠ ਰੁਪਏ ਕਿਲੋ।
ਹੈ ਨਹੀਂਗਾ, ਪਰ ਮੀਂਹ ਪਈ ਜਾਂਦਾ ਚੋਂ ਕੱਚੇ।
ਕੀ ਆ, ਉਹੀ ਆ, ਪਾਣੀ ਚ ਖਰਾਬ ਜਿਹੇ ਹੋ ਗਏ।
ਹਾਂ, ਖਰਾਬ ਹੋ ਗਏ ਬਾਈ।
ਹਾਂਜੀ, ਆਪਾਂ ਚਿੱਬੜ ਲੈ ਲਏ ਸੀਗੇ ਚਟਣੀ ਬਣਾਉਣ ਨੂੰ। ਤੇ ਹਨਾ ਮੀਂਹ ਦੇਖੋ ਕਿੰਨਾ ਆ ਰਿਹਾ ਨਾ, ਕਦੇ ਮੀਂਹ ਕਦੇ ਧੁੱਪ ਹਨਾ। ਇੱਥੇ ਮੀਂਹ ਪੈ ਰਿਹਾ ਵਾ ਜੀ ਤੇ ਇੱਥੇ ਦੇਖ ਲਓ ਜੀ ਕਿੰਨੀ ਧੁੱਪ ਨਿਕਲੀ ਹੋਈ ਆ ਨਾ। ਮੌਸਮ ਕਦੇ ਬੱਦਲ, ਕਿਤੇ ਬੱਦਲ ਆ ਜੀ, ਕਦੇ ਮੀਂਹ ਕਦੇ ਧੁੱਪ, ਵੀ ਐਵੇਂ ਬਸ ਮੀਂਹ ਪੈਂਦਾ ਰਿਹਾ ਜੀ ਜਦੋਂ ਵੀ ਅਸੀਂ ਆਏ ਹਾਂ।
ਦੇਖੋ ਜੀ ਮੀਂਹ ਕਿੰਨਾ ਆ ਗਿਆ, ਬਹੁਤ ਜ਼ਿਆਦਾ ਮੀਂਹ ਆ। ਸਾਈਡ ਤੇ ਲਾ ਲਓ ਗੱਡੀ। ਹੂੰ ਤੇ ਨਹੀਂ
ਨਹੀਂ, ਉਹ ਤਾਂ ਬੰਦੇ ਕੰਮ
ਕਿੰਨਾ ਮੀਂਹ ਆ।
ਹਾਂਜੀ, ਆਪਾਂ ਹੁਣ ਸੰਗਰੂਰ ਪਹੁੰਚ ਗਏ ਹਾਂ ਜੀ। ਐਂਟਰੀ ਹੋ ਗਈ ਆਪਣੀ ਸੰਗਰੂਰ ਦੀ ਜੀ।
ਆਪਾਂ ਜੀ ਸੰਗਰੂਰ ਪਹੁੰਚ ਗਏ, ਕੈਂਚੀਆਂ, ਬਰਨਾਲਾ ਕੈਂਚੀਆਂ ਵੀ ਕਹਿ ਦਿੰਦੇ ਆ ਤੇ ਇਕੱਲਾ ਕੈਂਚੀਆਂ ਵੀ ਕਹਿ ਦਿੰਦੇ ਆ ਜੀ। ਇੱਥੇ ਨਾਲ ਹੀ ਆਪਣੇ ਸਰਕਾਰੀ ਹੋਸਪਿਟਲ ਆ, ਉੱਥੇ ਆਪਾਂ ਪਹੁੰਚ ਗਏ ਜੀ। ਤੇ ਦੇਖ ਲਓ ਸੰਗਰੂਰ 'ਚ ਵੜਦੇ ਸਾਰ ਹੀ ਨਾ ਗਾਵਾਂ ਢੱਠੇ ਨਜ਼ਰ ਆਉਣ ਲੱਗ ਜਾਂਦੇ। ਇੱਥੇ ਗਾਂ ਵਾਧੂ ਲੋਕੀ ਛੱਡ ਕੇ ਜਾਂਦੇ, ਪਤਾ ਨਹੀਂ ਕਿਉਂ, ਜਿਵੇਂ ਸੰਗਰੂਰ 'ਚ ਲੋਕ ਵਸਦੇ ਨਹੀਂ ਗੇ, ਇੱਧਰ ਨੂੰ ਛੱਡ ਜਾਣਗੇ ਜੀ ਸਾਰੇ।
ਸੰਗਰੂਰ ਤਾਂ ਭਰਿਆ।
ਹੋਰ ਕੀ, ਗਾਵਾਂ ਮੱਝਾਂ, ਮੱਝਾਂ ਵੀ ਸੌਰੀ, ਗਾਵਾਂ ਢੱਠੇ ਵਾਧੂ ਹੁੰਦੇ। ਇੱਧਰ ਆਪਣੇ ਜੀ ਸਰਕਾਰੀ ਹੋਸਪਿਟਲ ਆ ਜੀ, ਨੇੜੇ ਹੀ ਆ ਬਸ। ਬਸ ਆਪਾਂ ਪੰਜ ਦਸ ਮਿੰਟਾਂ 'ਚ ਘਰੇ ਪਹੁੰਚ ਜਾਣਾ ਜੀ। ਪਿੱਛੇ ਦੇਖੋ ਕਿੰਨਾ ਮੀਂਹ ਪੈ ਰਿਹਾ ਤੇ ਇੱਧਰ ਐਨ ਸੁੱਕਾ ਪਿਆ ਜੀ। ਪਹੁੰਚ ਗਏ ਜੀ ਆਪਾਂ ਪੁਨੀਆ ਟਾਵਰ ਘਰ ਨੂੰ। ਇਹ ਆ ਰੋਡ ਜੀ ਆਪਣੇ ਘਰ ਨੂੰ ਜਾ ਰਿਹਾ, ਬਿਲਕੁਲ ਸਿੱਧਾ ਆਪਣੇ ਘਰ ਨੂੰ ਜੀ। ਚਲੋ ਜੀ, ਆਪਾਂ ਮਿਲਦੇ ਹਾਂ ਜੀ ਤੁਹਾਨੂੰ ਘਰੇ ਜਾ ਕੇ। ਹਾਂਜੀ, ਆਪਾਂ ਘਰੇ ਪਹੁੰਚ ਗਏ ਹਾਂ, ਚਾਰ ਵੱਜ ਗਏ। ਘਰ ਦੀ ਹਾਲਤ ਦੇਖ ਲਓ ਜੀ ਕਿੱਦਾਂ ਦੀ ਹੋਈ ਪਈ ਆ। ਦੇਖੋ ਮੀਂਹ ਨਾਲ ਸਾਰੀਆਂ ਕੰਧਾਂ ਗਿੱਲੀਆਂ ਹੋਈਆਂ ਪਈਆਂ, ਸਾਰਾ ਹੀ ਕੁਛ। ਦੇਖੋ ਕਿੰਨੀ ਸਲਾਬ ਆਈ ਹੋਈ ਹੈ ਨਾ, ਕਿੰਨਾ ਬੁਰਾ ਹਾਲ ਹੈ। ਅੰਦਰੋਂ ਵੀ ਸਮੈਲ ਆਉਂਦੀ ਹੈ ਨਾ ਗਿੱਲੇਪਨ ਦੀ ਜੀ, ਗਿੱਲਾ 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 ਜਿਹਾ। ਦੇਖੋ ਕਿਵੇਂ ਗਿੱਲਾ ਗਿੱਲਾ ਹੋਇਆ ਪਿਆ। ਹਾਂਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ ਜੀ। ਹੱਸਦੇ ਰਹੋ, ਵੱਸਦੇ ਰਹੋ, ਇਸੇ ਤਰ੍ਹਾਂ ਸਾਡੀ ਵੀਡੀਓ ਦੇਖਦੇ ਰਹੋ ਜੀ।